ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਲਓ ਜੀ, ਚਾਰਲੀ ਸਾਡੇ ਆਰਾਮ ਕਰ ਰਹੇ ਨੇ ਹਜੇ।
ਉੱਠ ਖੜਿਆ ਕਾਕਾ ਨਿੱਕਾ, ਪਰ ਝਾਕੀ ਜਾਂਦਾ।
ਝਾਕੀ ਜਾਂਦਾ ਹਜੇ, ਸੁਸਤੀ ਲਾਉਂਦਾ ਏ ਤੇ ਫੇਰ ਉੱਠੂਗਾ, ਫੇਰ ਮਾਰੂਗਾ ਛਾਲਾਂ, ਫੇਰ ਇਹਨੂੰ ਫੜਨਾ ਪੈਂਦਾ ਹੈ ਨਾ, ਸੱਦ ਸੱਦ ਕੇ ਲਿਆਉਣਾ ਪੈਂਦਾ ਵੀ ਆ ਜਾ, ਆ ਜਾ ਚਾਰਲੀ, ਆ ਜਾ।
ਹਾਂਜੀ, ਹੁਣ ਮੈਂ ਤੇ ਬੇਟੇ ਨੇ ਖਾਧੀ ਆ ਰੋਟੀ ਜੀ, ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਹਾਂ। ਅੱਜ ਪਹਿਲਾ ਦਿਨ ਹੈ ਘਰੋਂ ਬਾਹਰ ਕਦਮ ਰੱਖਣ ਦਾ ਠੀਕ ਹੋਣ ਤੋਂ ਬਾਅਦ, ਤੇ ਬੱਚਿਆਂ ਨੂੰ ਵੀ ਮਾੜਾ ਜਿਹਾ ਗੇੜਾ ਕਢਾ ਦਈਏ ਯਾਰ। ਹੈ ਬੱਚੇ, ਗੇੜਾ ਕੱਢਣਾ?
ਜਿਹੜਾ ਬਿਮਾਰ ਹੈ ਪਿਆ ਮੈਂ ਤਾਂ।
ਬਿਮਾਰ ਸਾਰਾ ਟੱਬਰ ਹੀ ਹੋਇਆ ਪਿਆ ਯਾਰ। ਚਲੋ ਚੱਲਦੇ ਹਾਂ ਹਿੰਮਤ ਨਾਲ।
ਚਲੋ ਜੀ।
ਹਾਂਜੀ ਭਰਾ ਜੀ, ਅੱਜ ਆਪਾਂ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ ਬਾਹਰ, ਮਤਲਬ ਮੈਨੂੰ ਲੈ ਕੇ ਜਾ ਰਹੇ ਬੱਚੇ ਬਾਹਰ, ਹਨਾ?
ਹੂੰ ਹੂੰ।
ਆਈ ਆ ਵੀ ਉਹ ਕਹਿੰਦਾ ਤੇਰਾ ਮਨ ਹੋਰ ਦਾ ਹੋਰ ਹੋਵੇ।
ਹਾਂਜੀ।
ਕਿਉਂਕਿ ਜਿਉਂ ਤਿੰਨ ਤਰੀਕ ਤੋਂ ਬਿਮਾਰ ਪਏ ਆ, ਪਤਾ ਨਹੀਂ ਕਿਹੜਾ ਪਾਗਲਪਨ ਚੜਿਆ, ਕੀ ਕੀ ਹੋਇਆ ਰੱਬ ਹੀ ਜਾਣੇ ਵਿੱਚ ਤੇ ਕੀ ਬਣਿਆ ਕੀ ਨਹੀਂ।
ਹੂੰ। ਹਾਂਜੀ।
ਸਾਰਾ ਕੁਝ ਲੀੜ ਵੱਜ ਗਿਆ ਉਹ।
ਹੂੰ।
ਅੱਜ ਵੀ ਨਹੀਂ ਚੱਜ ਨਾਲ ਬੋਲਿਆ ਜਾਂਦਾ, ਦਸ ਕਿਲੋ weight ਵੀ ਘਟ ਗਿਆ। ਬੜਾ ਔਖਾ ਸਮਾਂ ਸੀ ਜਿਹੜਾ ਟਲ ਗਿਆ, ਤੁਹਾਡੇ ਭਰਾਵਾਂ ਦੀਆਂ ਅਰਦਾਸਾਂ ਸੀ, ਹਨਾ?
ਹਾਂਜੀ, ਸਹੀ ਗੱਲ ਹੈ।
ਅੱਜ ਮੇਰਾ ਬੇਟਾ ਤੇ ਮਾਸਟਰ ਜੀ ਮੈਨੂੰ ਤੇ ਆਪਦੀ ਮੰਮੀ ਨੂੰ ਭਾਈ ਲੈ ਕੇ ਚੱਲੇ ਬਾਹਰ।
ਹਾਂ।
ਕਹਿੰਦੇ ਵੀ ਤੁਹਾਡਾ ਗੇੜਾ ਕਢਾ ਕੇ ਲਿਆਉਨੇ ਆ।
ਹਾਂਜੀ।
ਅਸੀਂ ਜਾਣਾ ਜੀ ਹੁਣ ਮੇਲੇ 'ਚ ਤਾਂ ਜਾ ਨਹੀਂ ਸਕਦੇ ਇੰਨੀ ਭੀੜ 'ਚ ਆਪਾਂ, ਕਿਉਂਕਿ ਪਰੇਸ਼ਾਨੀ ਮਿਲਦੀ ਹੈ।
ਹੂੰ।
ਫਿਰ ਇਸ ਕਰਕੇ ਬਰਨਾਲੇ ਕੰਮ ਵੀ ਸੀਗਾ ਤੇ ਅਸੀਂ ਆਖੋ ਉੱਥੇ ਥੋੜਾ ਆਊਟਲੈਟ ਘੁੰਮ ਲਾਂਗੇ, ਚਲੋ।
ਹਾਂਜੀ।
ਹਨਾ, ਤਾਂ ਕਰਕੇ ਉਧਰ ਨੂੰ ਜਾ ਰਹੇ ਹਾਂ ਜੀ।
ਹਾਂਜੀ।
ਤੇ ਸਾਰੇ ਭਰਾਵਾਂ ਨੂੰ ਵੀ ਘੁਮਾ ਦਿਆਂਗੇ ਨਾਲ ਆਊਟਲੈਟ।
ਹਾਂਜੀ।
ਆਊਟਲੈਟ ਜਾਣਾ ਮਤਲਬ ਕਿ ਬਾਹਰਲੇ ਮੁਲਕ ਜਾਣਾ ਇੱਕ ਬਰਾਬਰ ਹੈ।
ਅੱਛਾ ਜੀ।
ਹਾਂ, ਬਸ ਉਵੇਂ ਹੀ ਆ, ਉੱਥੇ ਲੋਕ ਲੂਕ ਨਹੀਂ ਲੱਗਦੇ ਦੁਕਾਨਾਂ ਨੂੰ, ਹਨਾ?
ਅੱਛਾ।
ਜਿਹਦਾ ਸ਼ਟਰ ਨਹੀਂ ਲਾਏ ਜਾਂਦੇ ਬਸ
ਉਵੇਂ, ਹਾਂ, ਉਵੇਂ ਫੀਲਿੰਗ ਦੇਣ ਵਾਸਤੇ ਬਣਾਇਆ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਚਲੋ ਅੱਗੇ ਵੇਖਦੇ ਆਂ ਆਪਾਂ, ਆਜੋ। ਆ ਆ ਗਿਆ ਆਪਣਾ ਮਾਣੂ ਕੇ ਪਿੰਡ ਆ ਗਿਆ ਜੀ। ਨਾ ਨੱਥੂ ਵਾਲਾ ਜਿਹੜਾ ਅੱਛਾ ਨਾ।
ਚਲੋ ਜੀ।
ਹਾਂਜੀ, ਆਪਾਂ ਆ ਗਏ ਹਾਂ ਜੀ ਆਊਟਲੈਟ।
ਹੂੰ
ਤੁਸੀਂ ਥੋੜਾ ਬੋਲੋ, ਮੈਂ ਤਾਂ ਬੋਲਣਾ ਔਖਾ ਹੈ।
ਹਾਂ, ਆਊਟਲੈਟ ਆ ਗਏ ਆ ਜੀ ਦੇਖਣ ਦੇ ਲਈ ਇਹਦੇ ਨਜ਼ਾਰੇ। ਨਾਲ ਬਾਬਾ ਜੀ ਸਾਨੂੰ ਵੀ ਲੈ ਕੇ ਆਏ ਅੱਜ ਹੈਂ।
ਹਾਂ, ਨਹੀਂ ਆਪਾਂ ਨੂੰ ਬੇਟਾ ਜੀ ਲੈ ਕੇ।
ਆਪਾਂ ਪਹਿਲਾਂ ਖਾਣਾ,
ਹਾਂ, ਆਪਾਂ ਨੂੰ ਇਸ਼ੂ ਲੈ ਕੇ ਆਇਆ।
ਹਾਂ, ਪਹਿਲਾਂ ਕੁਛ ਥੋੜਾ ਥੋੜਾ।
ਆਪਾਂ ਘਰੇ ਡਰਾਈਵ ਥਰੂ ਕਰ ਲੈਂਦੇ ਆ, ਟਾਈਮ ਬਾਹਲਾ ਲਾਉਂਗੇ।
ਨਹੀਂ ਯਾਰ, ਲੱਗਦਾ ਟਾਈਮ ਐਂ ਕਿਉਂ ਕਰਦਾ।
ਡਾਈਨ ਇਨ।
ਚੱਲ ਆ ਜਾ, ਕਿੰਨਾ ਦੇ ਜਾਣਾ ਦੱਸ
ਹੂੰ
ਤੁਸੀਂ ਦੱਸੋ ਕੀ ਖਾਣਾ?
ਤੂੰ, ਦੱਸ ਕਿਹਦੇ ਲੈ ਜਾਏਗਾ, ਇਹਦਾ ਜਵਾਬ ਲੈਣਾ।
ਮੈਕਡੋਨਲਡਸ, ਠੀਕ ਹੈ। ਨਜ਼ਾਰਾ ਇੱਥੇ ਵੱਖਰਾ ਹੀ ਹੈ। ਕਹਿੰਦੇ ਵੀ ਇਹ ਘੁੰਮ ਲਿਆ ਬਾਬਾ ਜੀ, ਕਹਿੰਦੇ ਤੁਸੀਂ ਕੈਨੇਡਾ ਘੁੰਮ ਲਿਆ ਸਮਝੋ।
ਅੰਦਰ ਲਾਊਡ ਨਹੀਂ ਹੋਣਾ।
ਆ ਜਾਓ, ਦੇਖਦੇ ਆ ਅੰਦਰ।
ਦੇਖੋ, ਉਹਨਾਂ ਨੇ ਐਮ ਬਣਾਈ ਹੈ। ਐਮ ਐਮ ਦਾ ਮਤਲਬ ਕੀ ਹੁੰਦਾ ਪਤਾ?
ਕੀ ਹੁੰਦਾ ਜੀ?
ਮੈਕਡੋਨਲਡ, ਮੈਕੜੀ, ਮੱਕੜੀ, ਠੀਕ ਹੈ।
ਅੱਛਾ, ਠੀਕ ਆ। ਹਾਂ
ਆਪਾਂ ਹੁਣ ਐਮ ਢਾ ਦੇਣੀ ਹੈ ਇਹਨਾਂ ਦੀ।
ਹਾਂ
ਬਰਾਊਨ ਸ਼ੂਗਰ ਹੈ, ਦੇਖੋ ਬਰਾਊਨ ਸ਼ੂਗਰ।
ਠੀਕ ਆ। ਹਾਂਜੀ, ਸ਼ਾਪਿੰਗਾਂ ਹੋ ਰਹੀਆਂ।
ਪੂਰੀਆਂ ਪੂਰੀਆਂ ਸ਼ੌਪਿੰਗ ਕਾਹਦੀਆਂ, ਅੱਖਾਂ ਤਾਂ ਅਜੇ ਖੁੱਲੀਆਂ ਨਹੀਂ ਤੇ ਸ਼ੌਪਿੰਗ ਹੁਣ ਪਹਿਲਾਂ ਹੋਈ ਹੈ।
ਹਾਂ,
ਠੀਕ ਹੈ, ਹਸਪਤਾਲ ਚੋਂ ਨਿਕਲੇ ਬਾਹਰ।
ਮੈਂ ਵੇਖਣਾ ਹੀ ਆ।
ਸਤਿ ਸ਼੍ਰੀ ਅਕਾਲ ਜੀ।
ਹੂੰ
ਹਸਪਤਾਲ ਚੋਂ ਨਿਕਲ ਕੇ ਇੱਥੇ, ਇੱਥੋਂ ਹਸਪਤਾਲ, ਬਸ ਆਈਂ ਤੁਰੇ।
ਹੂੰ ਠੀਕ ਆ ਜੀ।
ਠੀਕ ਹੈ ਜੀ।
ਹੂੰ
ਸਾਨੂੰ ਤਾਂ ਕਿਹਨੇ ਲੈ ਕੇ ਦੇਣਾ ਰੈੱਡ ਟੇਪ, ਮੈਡਮਾਂ ਵਾਸਤੇ ਹੀ ਲੈਣੇ ਪੈਂਦੇ ਭਰਾ। ਲੇਡੀ ਸੂਟ ਕਿੱਥੇ? ਕਿਵੇਂ ਆ?
ਹਾਂ, ਨਜ਼ਾਰਾ ਜੀ, ਪੂਰੀ ਬਾਹਰਲੀ ਫੀਲਿੰਗ ਦਿੰਦਾ ਹਨਾ।
ਹੈ ਆਨੰਦ? ਹਾਂ, ਇਹਦਾ ਇਹ ਹਨੇਰੇ ਜਿਹੇ ਆਵੇ ਤੇ ਲਾਈਟਾਂ ਲੂਟਾਂ ਜਗਾ ਦਿੰਦੇ ਆ ਨਾ।
ਹਾਂ
ਬਸ ਜੇ ਕਿਸੇ ਭਰਾ ਨੇ ਹਨਾ ਲੁਕਣਾ ਲੁਕਣਾ ਚੁੱਪ ਕਰਕੇ ਕਿ ਮੈਂ ਤਾਂ ਬਾਹਰ ਆ ਗਿਆ।
ਹਾਂ ਹਾਂ ਹਾਂ
ਇਹੋ ਜਿਹੇ ਥਾਂ ਆ ਕੇ ਕਿਤੇ ਟੇਢੀ ਜਿਹੀ ਦੁਕਾਨ ਜੀ 'ਚ ਬੰਦਾ ਨਾ ਦਿਖਾਵੇ ਕੋਈ ਵੀ, ਤਿੰਨ ਚਾਰ ਅੰਗਰੇਜ਼ ਕਿਤੋਂ ਹੋਰ ਕੈਚ ਕਰ ਲਿਆਵੇ, ਇੱਥੇ ਆ ਕੇ ਨਾਲ ਡੈਟ ਕਰਕੇ ਪਾ ਦੇਵੇ।
ਹਾਂ ਹਾਂ, ਮੈਨੂੰ ਤਾਂ ਇੱਥੇ ਹੀ ਬਾਬਾ ਜੀ ਫੋਟੋ ਵੀਡੀਓ ਖਿੱਚ ਕੇ ਇੱਥੇ ਹੀ ਕਹਿੰਦੇ ਹੋਣੇ ਬਾਹਰ ਆਣਾ ਬਹੁਤ।
ਇਹਦੇ ਨਾਲ ਪੰਜ ਸੱਤ ਗੱਟੇ ਨੂਣ ਦੇ ਸਿੱਟ ਤੇ ਕਹੇ ਬਰਫ਼ ਪਈ ਵੀ ਹੈ।
ਹਾਂ
ਕਿਹੜਾ ਦੇ ਆਂਦਾ? ਹਾਂ, ਪਈ ਮਖਾਣੇ ਵਰਗੀ ਆ ਕੇ
ਹਾਂ, ਸਹੀ ਗੱਲ ਹੈ ਜੀ।
ਹਨਾ।
ਹਾਂ, ਪੂਰਾ ਉਵੇਂ ਬਣਾਇਆ ਹੋਇਆ ਨਾ ਆ, ਬਿਲਡਿੰਗਾਂ ਬੁਲਡਿੰਗਾਂ ਪੂਰੀਆਂ,
ਪੂਰਾ ਘੈਂਟ ਬਣਾਇਆ, ਜ਼ੋਰ ਫੁੱਲ ਲੱਗਿਆ।
ਪੂਰਾ ਘੈਂਟ ਜੀ। ਹਾਂ, ਲਓ ਜੀ, ਪੂਰੀ ਬਾਹਰਲੀ ਫੀਲਿੰਗ ਆ ਹੈਂ। ਉਧਰ ਬਾਬਾ ਜੀ ਨੂੰ ਪਹਿਚਾਨ ਲਿਆ ਏ, ਫੈਨ ਆ ਬਾਬਾ ਜੀ ਦੇ ਹੈਂ। ਲਓ ਜੀ, ਬਾਬਾ ਜੀ ਨੂੰ ਪਿਆਰ ਕਰਨ ਵਾਲੇ ਭਰਾ ਮਿਲ ਰਹੇ ਆ ਥਾਂ ਥਾਂ ਤੇ।
ਜੇ ਕਹੀ ਨਾ ਤੂੰ ਭਦੌੜ ਵੀ ਆਉਂਦੇ ਹੁੰਦੇ ਆ ਬਾਈ।
ਆਪਾਂ ਮੈਂ ਮਾੜੀ ਆ ਫਿਰ ਆਪਾਂ
ਬਹੁਤ ਪਿਆਰ ਸਤਿਕਾਰ ਬਾਬਾ ਜੀ ਨੂੰ ਦੇ ਰਹੇ ਆ ਚਾਹਣ ਵਾਲੇ ਭਰਾ,
ਮਾੜੀ ਸਾਡੇ ਨਾਲ ਮਾਨਸਾ ਤੇ ਮਾੜੀ ਜੀ ਕੀ ਫਰਕ ਆ ਨਾ
ਜੱਫੀਆਂ ਪਾ ਪਾ ਕੇ ਮਿਲਦੇ ਆ।
ਹੈ।
ਹਾਂ, ਜਿਹੜਾ ਉਹ ਬੱਬੂ ਬਾਹ ਨੀ ਆਪਣਾ ਛੱਡਣ ਵਾਲਾ,
ਇੱਕ ਭਰਾ ਜੀ ਉਹ ਆ ਗਏ ਨੇ।
ਛੋਟਿਆਂ ਗੁਰਜਾ
ਉਹ ਰਿਸ਼ਤੇਦਾਰ ਆ।
ਪੂਰਾ ਘੈਂਟ ਨਜ਼ਾਰਾ ਏ, ਪੂਰੀ ਬਾਹਰਲੀ ਫੀਲਿੰਗ ਆ, ਪੂਰੀ ਬਾਹਰਲੀ ਫੀਲਿੰਗ ਆ।
ਮੈਨੂੰ ਬਾਈ ਨੇ ਦੱਸਿਆ, ਕਹਿੰਦਾ ਸਾਨੂੰ ਬਾਬਾ ਮਿਲਿਆ ਸੀ। ਮੈਂ ਬਾਈ ਤੂੰ ਦੱਸਣਾ ਸੀ ਯਾਰ, ਅੱਜ ਤਾਂ ਲਹਿਰ ਲੱਗ ਜਾਣੀ।
ਭੁਪਿੰਦਰ ਵੀ ਸਾਡੇ ਕੋਲ ਆ ਜਾਂਦਾ ਜੀ ਸਾਡਾ ਰੋਡ
ਹੈਲੋ।
ਹੂੰ
ਸਿੱਧਾ ਬਰਨਾਲਾ ਟੂ ਮੋਗਾ।
ਹੂੰ
ਮੋਗਾ ਟੂ ਹੋਮ ਸਮਾਨਸਾ।
ਤੇ ਆਉਣਾ ਸੀਗਾ ਭਾਨੇ ਤੇਰੇ ਕੋਲੇ, ਸੌਰੀ ਯਾਰ,
ਹੂੰ
ਸਾਨੂੰ ਟਾਈਮ ਬਹੁਤ ਘੱਟ ਮਿਲਿਆ, ਇੱਕ ਬਿਮਾਰ ਹੋਣ ਕਰਕੇ ਨਹੀਂ ਰੁਕ ਪਾਏ ਯਾਰ, ਹਨਾ।
ਹਾਂ ਹਾਂ, ਜਾ ਕੇ ਫੇਰ ਦਵਾਈ ਲੈਣੀ ਆ ਨਾ।
ਦਵਾਈ ਲੈਣੀ ਹੈ ਜਾ ਕੇ ਯਾਰ।
ਹਾਂ।
ਅਗਲੀ ਵਾਰ ਨੂੰ ਭਾਨੇ ਤੇਰੇ ਕੋਲੇ ਲਵ ਜੂ ਜਟਾ, ਓਕੇ, ਫਿਰ ਆਵਾਂਗੇ ਤੇਰੇ ਕੋਲੇ।
ਹੂੰ।
ਉਹ ਭਾਨਾ ਆਏਂਗੇ, ਆਏਂਗੇ, ਜ਼ਰੂਰ ਆਏਂਗੇ। ਜਾਵੇ ਖੜਾ ਮੁੜ ਕੇ
ਕਿਵੇਂ ਬਾਬਾ, ਕਿਵੇਂ ਕਰਦੀ ਬੇਬੇ ਬਾਪੂ?
ਬੇਬੇ ਬਾਪੂ ਵਿਚਾਰੇ ਗੱਡੀ ਲੈ ਕੇ ਆ ਗਏ।
ਹਾਂ
ਬਾਪੂ ਬਜ਼ੁਰਗ ਬਾਹਲਾ ਸੀਗਾ, ਸਿੱਧੀ ਕਰ ਲਈ ਗੱਡੀ।
ਹਾਂ
ਮੈਂ ਕਿਹਾ ਹੁਣ ਬੇਬੇ ਘਰੇ ਜਾ ਕੇ ਕਰੂਗੀ, ਤੇਰੇ ਬਾਪੂ ਨੂੰ ਤਾਂ ਮਸਾਂ ਲੰਘਾਇਆ, ਮੈਂ ਲੰਘਾਇਆ।
ਹਾਂ
ਤੇਰੇ ਬਾਪੂ ਨੇ ਤਾਂ ਭਾਈ ਜਮਾਂ ਹੀ ਸਿੱਧੀ ਕਰ ਲਈ ਗੱਡੀ, ਲਾਲਚ ਗੱਡੀ ਵਾਲੇ ਨੂੰ। ਮੈਂ ਕਿਹਾ ਭਾਈ ਲੱਤਾਂ ਕੰਬੀ ਜਾਣ ਤੇਰੇ ਬਾਪੂ ਨੂੰ। ਮੈਂ ਕਿਹਾ ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲੈ, ਐਂ ਕਰ ਲੈ, ਐਂ ਕਰ ਲਾ। ਮਸਾਂ ਸਾਰਾ ਸ਼ਹਿਰ ਦੱਸ ਕੇ ਲੰਘਾਇਆ ਤੇ ਉੱਪਰ ਜਾਣਾ। ਮੁੜ ਕੇ ਸਾਰੇ ਨਾ ਕੰਬੀ ਜਾਵੇ, ਆਖੇ ਜੇ ਤੂੰ ਨਾ ਹੁੰਦੀ ਸਰਜੀਤ ਕਰੇ ਅੱਜ ਮਰ ਗਏ ਸੀ। ਮੈਂ ਤਾਂ ਨਹੀਂ ਘਰੇ ਜਾਂਦਾ ਸੀ। ਤੇ ਮੈਂ ਕਿਹਾ ਜੋ ਹੋਰ ਤਾਂ ਤੈਨੂੰ ਵੀਹ ਵਾਰੀ ਘਰ ਡਰਾਈਵਰ ਦਾ ਡਰਾਈਵਰ ਦਾ ਐਂ ਮੈਂ ਪਿਛਲੀ ਉਮਰ ਤੁਰ ਪੈਣਾ, ਗੱਡੀ ਚੱਕ ਕੇ ਤੁਰਿਆ ਜਾਂਦਾ ਨਹੀਂ।
ਹਾਂ ਹਾਂ
ਹਾਂ, ਨਾਲੇ ਹੋਰਾਂ ਨੂੰ ਪਰੇਸ਼ਾਨ, ਨਾਲੇ ਆਪ।
ਹਾਂ
ਆਹੋ ਜਾ ਹੂੰ ਕਿਉਂ ਮੰਨਦਾ
ਹਾਂ।
ਉਦੋਂ ਨੂੰ ਲੋਕ ਜਾਂਦਾ ਯਾਰ।
ਡੁੱਬਦਾ ਨਾ।
ਡੁੱਬਦਾ ਸੂਰਜ ਹੈ।
ਇਹ ਕਹਿੰਦਾ ਜੈਸਲਮੇਰ ਦਾ ਨਜ਼ਾਰਾ ਇਹ ਹਨਾ।
ਹਾਂ।
ਅਗੇ ਹੁਣ ਰੇਤਾ ਭਾਈ ਗੋਲਡਨ ਹੋਊਗਾ। ਮੈਂ ਕਿਹਾ ਲਿਫਾਫੇ ਰੱਖੋ ਹੱਥਾਂ 'ਚ ਭਰ ਲਿਓ।
ਇੱਧਰ ਸਾਡੇ ਬਾਲਾ ਜੀ ਰਾਜਮਾਨ ਨੇ ਗੱਡੀ ਦੇ ਵਿੱਚ, ਹਨਾ,
ਵਾਹਿਗੁਰੂ, ਜੈ ਸ਼੍ਰੀ ਜੈ ਬਾਲਾ ਜੈ।
ਪੂਰੇ ਸੁਰੱਖਿਆ ਕਰਨ ਵਾਸਤੇ ਸਾਰੇ।
ਬਿਲਕੁਲ ਬਿਲਕੁਲ, ਗਧਾ ਲੈ ਕੇ ਲੋਟ ਫੋਟੋ ਬੈਠੇ ਨੇ, ਕਹਿੰਦੇ ਆਉਣ ਦੋ ਜਿਹੜਾ ਆਉਂਦਾ, ਅਸੀਂ ਭੜਕਾ ਕੇ ਮਾਰਾਂਗੇ।
ਹਾਂ ਹਾਂ
ਹਾਂ, ਅਸਾਂ ਨੇ ਜਦ ਇੱਕ ਮਾਰੀ, ਇਧਰੋਂ ਉਧਰ ਜਾਣਾ ਹੈਗਾ, ਉਧਰੋਂ ਇਧਰ ਆਣਾ ਹੈਗਾ, ਹਿੱਟ ਲਾਵਾਂਗੇ।
ਹਾਂ
ਬਾਲਾ ਜੀ ਤਿਆਰ ਬੈਠੇ ਨੇ। ਹਾਂਜੀ, ਅੱਜ ਆਪਾਂ ਜਿਹੜਾ ਆਪਾਂ ਤੋਰਾ ਫੇਰਾ ਕਰਿਆ ਨਾ, ਇੰਨੇ ਨਾਲ ਮੰਨ ਲਓ ਮਨ ਨੂੰ ਸ਼ਾਂਤੀ ਮਿਲੀ ਆ।
ਹੂੰ
ਬੱਚਿਆਂ ਨੂੰ ਵੀ ਘੁਮਾ ਲਿਆ, ਬੱਚਿਆਂ ਨੂੰ ਵੀ ਯਾਰ ਐਂ ਹੋ ਗਿਆ ਯਾਰ ਵੀ ਲੋਹੜੀ ਮਾਘੀ ਸੀਗੀ ਹਨਾ, ਵਿੱਚ ਹੀ ਰਹਿ ਗਈ ਸੀ ਵਿਚਾਰਿਆਂ ਦੀ ਯਾਰ।
ਹੂੰ ਹਾਂ, ਵਿੱਚੇ ਹੀ ਰਹਿ ਗਈ ਵਿਚਾਰਿਆਂ ਦੀ।
ਅੱਜ ਚੱਲ ਇੰਨਾ ਚੱਕਰ ਕੱਢਿਆ, ਇੰਨੇ ਨਾਲ ਮਾਂ ਪੁੱਤ ਖੁਸ਼ ਹੋ ਗਏ ਯਾਰ।
ਹੂੰ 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 ਹੂੰ
ਹੈਂ, ਪੁੱਤ ਨੇ ਮਾਂ ਨੂੰ ਬੂਟ ਲੈ ਕੇ ਦਿੱਤੇ ਯਾਰ, ਬੜੀ ਖੁਸ਼ੀ ਹੋਈ ਹੈ ਨਾ।
ਹੂੰ ਸਹੀ ਗੱਲ ਹੈ ਜੀ।
ਤੇ ਯਾਰ ਚਲੋ ਕਿਰਪਾ ਤਾਂ ਤੁਹਾਡੀ ਹੈ ਸਾਰਿਆਂ ਦੀ ਹੈ ਨਾ, ਜਿਹਨੇ ਤੁਸੀਂ ਮੈਨੂੰ ਇੰਨਾ ਯਾਰ ਪਿਆਰ ਦਿੰਦੇ ਆ।
ਹਾਂ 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 ਬਿਲਕੁਲ ਜੀ, ਬਿਲਕੁਲ। ਹੂੰ
ਤੇ ਬਾਕੀ ਨਾ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਯਾਰ ਵੀ ਜਦੋਂ ਆਪਾਂ ਬਿਮਾਰ ਆ ਨਾ, ਜੇ ਆਪਾਂ ਅੰਦਰ ਹੀ ਪਏ ਰਵਾਂਗੇ ਤਾਂ ਹੋਰ ਬਿਮਾਰ ਹੋ ਜਾਂਗੇ।
ਹੂੰ ਸਹੀ ਗੱਲ ਆ ਜੀ, ਅੱਜ ਬਾਹਰ ਨਿਕਲੇ, ਬਾਹਰਲੀ ਹਵਾ।
ਮੈਂ ਬਾਹਰ ਨਿਕਲੋ, ਥੋੜ੍ਹੀ ਜਿਹੀ ਸੈਟਿੰਗ ਆਉਂਦੀ ਹੈ ਹਨਾ।
ਹਾਂ ਹਾਂ
ਪਰ ਜਿਉਂਦਾ ਬਾਅਦ ਆ ਰਿਹਾ ਵੀ ਅਵਤਾਰ ਭਰਾ ਪਤਾ ਨਹੀਂ ਉਹ ਸਿੰਘਾਂ ਦਾ ਕੀ ਬਣਾ ਕੇ ਲਿਆ, ਬਾਰਾਂ ਸਿੰਘੇ ਦਾ ਕੀ ਬਣਿਆ ਪਿਆ ਸੀ ਪੁਰਾਣੇ ਜ਼ਮਾਨੇ ਦਾ।
ਸਹੀ ਗੱਲ ਆ ਜੀ।
ਉਹਨੇ ਬਾਬਾ ਯਾਰ ਐਸੀ ਬਲਗਮ ਪੱਟੀ ਯਾਰ, ਸਾਫ ਜਮਾ ਸਾਫ਼ ਕਰਤੀ ਯਾਰ।
ਹਾਂ ਹਾਂ
ਹੈਂ, ਮੈਨੂੰ ਐਂ ਲੱਗਦਾ ਕਿਤੇ ਜ਼ਿੰਦਗੀ ਸਾਹ ਹੋਣਾ ਹੀ ਨਹੀਂ ਯਾਰ।
ਹਾਂ ਹੀਰਿਆਂ ਦੇ ਭਾਅ ਕਹਿੰਦਾ ਸੀ ਬਾਬਾ ਜੀ ਮਿਲਦੀ ਉਹ ਦਵਾਈ।
ਹੈਂ, ਵਾਕਿਆ ਹੀ ਰਹਿੰਦੇ ਭਾ ਭਾਈ ਉਹ ਚੀਜ਼ ਪੁਰਾਣੇ ਬਜ਼ੁਰਗਾਂ ਦੀ ਬਣਾਈ ਪਈ ਹੈ,
ਹਾਂ ਹਾਂ ਤੇ ਜਿਹੜੇ ਡਾਕਟਰ ਨੂੰ, ਹਾਂ, ਜਿਹੜੇ ਡਾਕਟਰ ਨੂੰ ਮਿਲਣ ਵਾਸਤੇ ਲੋਕ ਟੋਕਨ ਲੈ ਕੇ ਬੈਠੇ, ਉਹ ਡਾਕਟਰ ਇੱਥੇ ਲੈ ਕੇ ਆਇਆ ਉਹ।
ਉਹ ਡਾਕਟਰ ਜਾ ਕੇ ਘਰੇ ਲਿਆਇਆ ਬਈ ਉਹ ਐਸਾ ਬੰਦਾ ਹੀਰਾ ਆਪਣਾ ਹਨਾ।
ਹਾਂ ਹਾਂ ਹਾਂ
ਸਾਰੇ ਭਰਾਵਾਂ ਦਾ ਧੰਨਵਾਦ ਹੈ ਯਾਰ, ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਅੱਜ ਮਾਘੀ ਜੋਗੇ ਕਰਿਆ, ਮਾਘੀ ਦਿਖਾਤੀ ਆਪਾਂ ਅੱਜ, ਠੀਕ ਹੈ ਨਾ।
ਹਾਂ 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 ਸਹੀ ਗੱਲ ਹੈ ਜੀ।
ਤੇ ਮੈਨੂੰ ਪਤਾ ਹੈ ਜਾਂ ਮੇਰਾ ਰੱਬ ਜਾਣਦਾ ਮੈਂ ਅੱਜ ਕਿੰਨਾ ਖੁਸ਼ ਹਾਂ ਯਾਰ।
ਹਾਂ, ਤੰਦਰੁਸਤ ਹੋ ਗਏ ਬਾਬਾ ਜੀ ਅੱਜ।
ਮੈਂ ਮੇਰੇ ਹਨੂਮਾਨ ਅੱਗੇ ਅਰਦਾਸ ਕਰਦਾ ਕਿ ਸਾਡੇ ਪੂਰੇ ਪਰਿਵਾਰ ਨੂੰ ਇੰਨਾ ਕੁ ਦੇਈਂ ਸਦਾ ਹੀ ਖੁਸ਼ ਰਵੇ, ਠੀਕ ਹੈ ਨਾ।
ਹਾਂ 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 ਹਾਂ
ਜੇ ਕਿਸੇ ਨੇ ਕੋਈ ਧੱਕਾ ਮੁੱਕੀ ਕੀਤਾ, ਪਿੱਛੇ ਵੀ ਕੀਤਾ, ਉਹਨੂੰ ਵੀ ਮਾਫ ਕਰੀ।
ਹਾਂ ਹਾਂਜੀ
ਜੇ ਕਿਸੇ ਨੇ ਉੱਚਾ ਨੀਵਾਂ ਬੋਲਿਆ, ਉਹਨੂੰ ਵੀ ਮਾਫ ਕਰੀ, ਹੈ ਨਾ।
ਜੀ ਜੀ ਹਾਂ ਹਾਂਜੀ
ਸਭ ਦਾ ਭਲਾ ਕਰੀ, ਸਭ ਨੂੰ ਖੁਸ਼ੀਆਂ ਦੇਈਂ, ਠੀਕ ਹੈ ਜੀ।
ਬਿਲਕੁਲ ਜੀ, ਇੰਨਾ ਪਿਆਰ ਦਿੱਤਾ ਭਰਾਵਾਂ ਨੇ।
ਤੇ ਕੱਲ੍ਹ ਤੋਂ ਨਵੀਂ ਜ਼ਿੰਦਗੀ ਸ਼ੁਰੂ ਕਰਦੇ ਹਾਂ। ਜਿਹੜੀ ਆਪਾਂ ਵੀਡੀਓ ਪਾਈ ਹੈ ਨਾ Tari Baba Smalsar ਤੇ ਛੋਟੀ ਜੀ, ਉਹਨੂੰ ਬਹੁਤ ਪਿਆਰ ਦਿਓ, ਚੱਕ ਦਿਓ।
ਹਾਂ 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 ਹਾਂ, ਬਲੌਗ ਨੂੰ ਵੀ ਪਿਆਰ ਦਿਓ।
ਸੋਨੂ ਸੀਤੋ ਵਾਲੇ ਕਹਿਣਾ ਨੂੰ ਪਿਆਰ ਕਰੋ, ਮੇਰੀ ਵੀਡੀਓ ਨੂੰ ਪਿਆਰ ਕਰੋ, ਹਨਾ।
ਹਾਂ ਹਾਂ
ਤੇ ਪਿਆਰ ਕਰਨ ਨੂੰ ਸਹੁਰੇ ਤੇ ਮੈਂ ਕਿਹਾ ਚੁੰਮੀਆਂ ਲੈ ਲੈ ਗਿੱਲੀ ਕਰ ਦਿਆਂਗੇ ਅਸੀਂ ਵੀਡੀਓ।
ਹਾਂ
ਤੇ ਠੀਕ ਹੈ ਜੀ। ਤੇ ਬਾਕੀ ਕੁਛ ਨਹੀਂ, ਮੈਂ ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।